ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੀ ਅਸੀਂ ਹਰਿਆਲੀ ਵਾਲੀ ਛੋਟੀ ਜਿਹੀ ਮੁਹਿੰਮ ਚਲਾਈ ਸੀ, ਅੱਜ ਬਹੁਤ ਵੱਡਾ ਰੂਪ ਧਾਰਨ ਕਰ ਗਈ ਹੈ। ਸਾਡੇ ਪਿੰਡ ਮੇਰੇ ਸੱਜਣ ਮਿੱਤਰ ਚਾਚਾ ਜੀ ਵਰਗੇ ਵੀ ਆਏ ਆ ਬੂਟੇ ਲੈਣ। ਰੋਜ਼ ਸਾਡੇ ਪਿੰਡ ਬੂਟੇ ਲੱਗਦੇ ਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ। ਰੁੱਖ ਸਾਡੇ ਲਈ ਬਹੁਤ ਜ਼ਰੂਰੀ ਹੈ। ਧੰਨਵਾਦ। Happy birthday.
Happy birthday, thank you.
Thank you ਹੁੰਦਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਹੌਲੀ ਚੱਲੇ ਸਾਡੇ ਵਾਲਾ। ਮੈਂ ਤੇ ਸੁਖਪ੍ਰੀਤ ਜਾ ਰਹੇ ਹਾਂ ਜੀ birthday ਤੇ। ਅੱਜ ਹੈਗਾ ਜੀ ਆਇਸ਼ਵੀਰ ਦਾ birthday, ਚਾਚੇ ਦਵਿੰਦਰ ਦੇ ਮੁੰਡੇ ਦਾ। ਤੇ ਜਾ ਕੇ ਵੇਹਣੇ ਆ ਕੀ ਕੁਛ ਹੈ, ਗੁਲਾਬ ਜਾਮਣਾ, ਸਮੋਸੇ, ਪਰ ਆਪਾਂ ਕੁਛ ਨਹੀਂ ਖਾਣਾ ਕਿਉਂਕਿ ਤਲੀਆਂ ਚੀਜ਼ਾਂ ਤੇ ਤਲੀਆਂ ਚੀਜ਼ਾਂ ਅੱਜ ਕੱਲ੍ਹ ਆਪਾਂ ਬੰਦ ਕਰੀਆਂ ਹੋਈਆਂ ਤੇ ਤੁਸੀਂ ਵੀ ਬੰਦ ਕਰੋ। ਗਰਮੀ ਹੈ, ਇਹ ਚੀਜ਼ਾਂ ਕਰਦੀਆਂ ਖਰਾਬ। ਤੇ ਵੈਸੇ ਗਰਮ ਤਾਂ ਹੋਰ ਵੀ ਬਥੇਰਾ ਕੁਛ ਹੁੰਦਾ ਹੈ, ਪਰ ਜਿਹੜੀ ਚੀਜ਼ ਬੰਦ ਹੁੰਦੀ ਹੈ ਕਰੋ। ਚਲੋ ਵੀ ਦੋਸਤਾ, ਸਿਖਰ ਦੁਪਹਿਰੇ ਫਿਰਦੇ ਮੈਂ ਤੇ ਸੁਖਪ੍ਰੀਤ। ਤੇ ਅੱਜ ਆਫਟਰਨੂਨ ਹੀ ਹੈ, ਮਾਰਨਿੰਗ ਤਾਂ ਹੈ ਨਹੀਂ, ਆਫਟਰਨੂਨ ਹੋ ਗਈ ਹੈ। ਚੰਦ ਮਿੰਟ ਅਸੀਂ ਪਹੁੰਚ ਜਾਂਗੇ ਜੀ ਚਾਚੇ ਦਵਿੰਦਰ ਕੇ ਘਰੇ, ਫਿਰ ਜਾ ਕੇ ਸੈਲੀਬ੍ਰੇਟ ਕਰਾਂਗੇ birthday. ਤੇ ਅੱਜ ਤਾਂ ਚਾਚੇ ਜਗਤਾਰੇ ਦੁਕਾਨ ਵੀ ਵਿਹਲੀ ਪਈ ਹੈ, ਅੱਗੇ ਇੱਥੇ ਵੀ ਰੌਣਕ ਮੇਲਾ ਪੂਰਾ ਹੁੰਦਾ ਹੈ। ਲਓ ਜੀ, ਪਹੁੰਚ ਗਏ ਫਾਈਨਲੀ। ਹੁਣ ਕਰਦੇ ਨੇ birthday ਸੈਲੀਬ੍ਰੇਸ਼ਨ।
ਭਾਈ ਸਤਿ ਸ੍ਰੀ ਅਕਾਲ ਬਾਈ।
ਲਓ ਜੀ, birthday ਵਾਲਾ ਮੁੰਡਾ ਟੱਕਰ ਗਿਆ ਸਾਨੂੰ। Happy birthday.
Happy birthday, thank you.
Thank you ਹੁੰਦਾ। ਹੋਰ ਫਿਰ ਤੇਰੇ ਦੋਸਤ ਆ ਗਏ ਸਾਰੇ? ਹੋਰ ਮੀਤ, ਸਮਨੀਤ, ਮੀਤ ਆ ਸੇ।
ਠੀਕ।
ਹੋਰ ਮੀਤ, ਤਕੜੇ ਹੋ? ਇੱਕ ਤੁਹਾਡਾ ਨਾਂ ਸਾਰਾ ਇੱਕੋ ਜਿਹਾ ਹੀ ਹੈ। ਤੇ ਕੀ ਗਿਫਟ ਕਰ ਰਹੇ ਹੋ ਫਿਰ ਅੱਜ ਨੂੰ?
ਸ਼ਰਟ।
ਸ਼ਰਟ?
ਹਾਂਜੀ।
Very good. ਕਿੰਨੇ ਗਿਫਟ ਇਕੱਠੇ ਹੋ ਗਏ ਵੇ ਤੈਨੂੰ?
ਮੈਨੂੰ ਹਏ ਤਾਂ ਤਿੰਨ, ਅਜੇ ਤਾਂ ਮੈਨੂੰ ਚਾਰ ਹੀ ਪਤਾ।
ਹਾਂ। ਚਾਰ ਹੀ ਪਤਾ ਹੈ। ਤੇ ਕੀ ਪਾਰਟੀ ਕਰ ਰਹੇ ਹੋ ਫਿਰ ਤਾਂ ਅੱਜ?
ਮੈਂ
Birthday ਤੇ ਕੀ ਸਪੈਸ਼ਲ ਹੈ ਦੱਸੋ?
ਕੇਕ।
ਕੇਕ? ਕੇਕ ਤਾਂ ਹੁੰਦਾ ਹੀ ਹੈ, ਹੋਰ ਕੀ ਸਪੈਸ਼ਲ ਹੈ ਦੱਸੋ?
ਸਟਫਡ ਕੁਲਚੇ।
ਅੱਛਾ, ਚਲੋ ਠੀਕ ਹੈ। ਹੋਰ ਸੈੱਟ ਹੋ? ਓਕੇ, ਬਾਏ ਕਰਦੇ ਫਿਰ।
ਬਾਏ।
ਟਾਟਾ।
ਤੂੰ ਬੋਲੇਂਗੀ ਨਾ। ਹਾਂ, ਅੱਛਾ, ਆਪ ਕੀ ਦੇਖਾ, ਇੱਧਰ ਦੇਖਾ ਕੰਜਰਾ
ਐ ਹੁੰਦੇ ਪਿਓ ਪੁੱਤ ਦੀ ਜੋੜੀ।
ਇਧਰ ਵੇਖ। ਕੋਈ ਨਾ ਨਾ ਬਸ।
ਬਸ ਬਾਏ ਬਾਏ ਕਰਦੇ ਚੱਲ।
ਬਾਏ ਕਰਦੇ, ਬਾਏ ਕਰਦੇ, ਬਾਏ ਕਰਦੇ, ਬਾਏ ਬਾਏ ਬਾਏ।
ਬਾਏ।
ਆ ਜਾ।
ਵੱਜੀ ਜਾਂਦੀ ਪੀਪਣੀ। ਆ ਸਾਡੇ ਨੌਜਵਾਨ।
ਲਓ ਵੀ ਆਪਾਂ ਹੋ ਗਏ ਸੀ ਵਿਹਲੇ, ਹੁਣ ਜਾ ਕੇ ਕਰਦੇ ਆਂ ਕੋਈ ਕੰਮ ਕਾਰ। ਪਹਿਲਾਂ ਤਾਂ ਕਰੀਏ ਕੱਪੜੇ ਚੇਂਜ, ਗਰਮੀ ਬਹੁਤ ਜ਼ਿਆਦਾ ਹੈ, ਤੇ ਫਿਰ ਕਰਾਂਗੇ ਕੋਈ ਕੰਮ ਕਾਰ। ਅੱਡੇ ਤੇ ਵੀ ਰੌਣਕ ਮੇਲਾ ਵਾਧਾ ਹੋਇਆ। ਵਧੀਆ ਵਧੀਆ ਪੁੱਤ। ਅੱਜ ਸਾਨੂੰ ਦਿਖਾਉਣੇ ਸਾਡੇ ਪਿੰਡ ਦੀਆਂ ਗਲੀਆਂ। ਉਧਰ ਝੂਲ ਰਹੇ ਆ ਝੰਡੇ ਜੀ ਅਕਾਲੀ ਦਲ ਦੇ। ਬੀਬਾ ਹਰਸਿਮਰਤ ਕੌਰ ਬਾਦਲ ਬੱਲੇ ਬੱਲੇ ਕਰਾ ਦਈਏ। ਚੱਲ ਵੀ ਦੋਸਤਾ, ਦੇਖਿਆ ਸਾਡੇ ਪਿੰਡ ਦੀਆਂ ਗਲੀਆਂ ਕਿੱਡੀਆਂ ਸੋਹਣੀਆਂ ਹੈ ਨਾ, ਨਜ਼ਾਰਾ ਪੂਰਾ। ਆ ਗਿਆ ਜੀ ਆਪਣਾ ਗੁਰੂ ਘਰ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਨੂੰ ਤਰੱਕੀ ਦੇ ਮੇਰੇ ਮਾਲਕਾ। ਗਾਂਹ ਆ ਗਈ ਜੀ ਆਪਣੇ ਲੇਕ। ਬਸ ਕੱਲਾ ਛੱਪੜ ਵਾਲਾ ਕੰਮ ਰਹਿ ਗਿਆ, ਇਹ ਸਹੀ ਹੋ ਗਿਆ ਨਾ ਫਿਰ ਸਿਰੇ ਲੱਗ ਜੂ। ਇਹਦੇ ਵਿੱਚ ਵਾਲੇ ਖੂਹ ਹੈ, ਉਹ ਹੁਣ ਸੋਚਿਆ ਤਾਂ ਸਾਰਿਆਂ ਨੇ ਆਇਆ ਵੀ ਉਹਨੂੰ ਰੰਗ ਰੂੰਗ ਕਰਾ ਕੇ ਵਧੀਆ ਬਣਾ ਲਈਏ, ਤੇ ਉਹਨੂੰ ਬਣਾਵਾਂਗੇ ਕਿਸੇ ਦਿਨ ਵਧੀਆ, ਪਰਮਾਤਮਾ ਮਿਹਰ ਕਰੇ। ਬਾਕੀ ਸੈਰ ਸੁਰ ਕਰਨ ਨੂੰ ਆ ਪੂਰਾ ਗਰਾਊਂਡ ਬਣਿਆ ਹੋਇਆ ਇੱਕ ਹਿਸਾਬ ਦਾ, ਟਰੈਕ ਹੈ ਪੂਰਾ ਇਹ। ਚਾਰੇ ਪਾਸੇ ਮਤਲਬ ਛੱਪੜ ਦੇ ਆਸੇ-ਪਾਸੇ ਇਹੋ ਜਿਹੇ ਰੋਡ ਬਣੀ ਹੋਈ ਹੈ, ਵਧੀਆ ਸੈਰ ਕਰਨ ਨੂੰ। ਇਹ ਤੇ ਆਪਣੇ ਬਜ਼ੁਰਗ ਵੀ ਕਰਦੇ ਹੁੰਦੇ ਸੈਰ। ਉਹ ਦਰਖਤ ਕੋਲੇ ਖੂਹ ਹੈ। ਹੁਣ ਜਾ ਕੇ ਰਾਇ ਕਰਦੇ ਹਾਂ ਜੀ ਬੂਟੇ ਲਾਉਣ ਬਾਰੇ। ਤੇ ਬੂਟੇ ਤੁਹਾਨੂੰ ਪਤਾ ਹੀ ਹੈ ਹੁਣ ਲਾ ਕੇ ਛੱਡਣੇ ਆਪਾਂ, ਭਾਵੇਂ ਘੱਟ ਲੱਗ ਜਾਣ ਪਰ ਲਾਉਣੇ ਆ ਪੂਰੇ, ਜਿਨ੍ਹਾਂ ਨੂੰ ਪਾਣੀ ਪਾ ਸਕੀਏ ਆਪਾਂ। ਤੇ ਮੈਂ ਨਾਲ ਪੁਰਾਣੀਆਂ video ਅੱਜ ਅਟੈਚ ਕਰੂੰਗਾ, ਉਹ ਤੁਸੀਂ ਵੇਖ ਲਿਓ। ਪਹਿਲਾਂ ਹੀ ਆਪਾਂ ਬਹੁਤ ਬੂਟੇ ਲਾਏ ਸੀ, ਉਹ ਮੱਚ ਤਾਂ ਗਏ ਵੀ ਲੋਕਾਂ ਨੇ ਪਾਣੀ ਨਹੀਂ ਪਾਇਆ। ਹੁਣ ਤੁਸੀਂ ਵੇਖ ਲਓ ਵੀ ਉਹ ਉੱਥੇ ਪਿੰਡ ਹੈ, ਉੱਥੋਂ ਲੈ ਕੇ ਮੈਂ ਸਹੀ ਇੱਥੋਂ ਦੇ ਬੂਟੇ ਲਾਏ ਹੋਏ ਆ। ਉਹ ਮੱਚਣ ਦਾ ਕਾਰਨ ਹੀ ਇਹ ਸੀ ਵੀ ਪਾਣੀ ਨਹੀਂ ਮਿਲਿਆ। ਤਾਂ ਕਰਕੇ ਬੂਟਿਆਂ ਨੂੰ ਵੱਧ ਤੋਂ ਵੱਧ ਪਾਣੀ ਪਾਓ। ਜਿਹੜੀ ਹੁਣ ਗਰਮੀ ਵਧੀ ਹੈ, ਗਰਮੀ ਵਧਣ ਦਾ ਕਾਰਨ ਹੀ ਇਹ ਹੈ ਵੀ ਆਪਣੇ ਬੂਟੇ ਨਹੀਂ ਲਾਉਂਦੇ ਆਪਾਂ, ਤੇ ਮੁੜ ਕੇ ਆਪਾਂ ਭਾਲਦੇ ਹਾਂ ਛਾਂ। ਕਾਰ ਲਾਉਣ ਨੂੰ ਹੀ ਆਪਣੀ ਛਾਂ ਚਾਹੀਦੀ ਹੈ, ਤੇ ਬਿਨਾਂ ਬੂਟੇ ਤੋਂ ਕਾਰ ਕਿੰਨੀ ਤਪ ਜਾਂਦੀ ਤੁਹਾਨੂੰ ਸਾਰਿਆਂ ਨੂੰ ਪਤਾ। ਬੈਠਣ ਜੋਗਾ ਜਮਾਂ ਥਾਂ ਨਹੀਂ ਰਹਿੰਦਾ ਕਾਰ 'ਚ, ਤੇ ਪੂਰੀ ਤੱਤੀ ਤੱਤੀ ਹੋ ਜਾਂਦੀ ਹੈ। ਫਿਰ ਉਹਨੂੰ ਤਿੰਨ ਚਾਰ ਕਿਲੋਮੀਟਰ ਚਲਾਉਣਾ ਪੈਂਦਾ, ਫਿਰ ਠਰਦੀ ਹੈ। ਇੰਨੇ ਬੁਰੇ ਹਾਲ ਹੋ ਜਾਂਦੇ ਆ। ਆਹ ਵੀ ਮੈਂ ਕੱਟ ਰੱਖਿਆ, ਤੇ ਜੇ ਇੱਥੇ ਹਰਾ ਭਰਾ ਹੁੰਦਾ ਕਿੰਨਾ ਨਜ਼ਾਰਾ ਹੋਣਾ ਸੀ। ਤੇ ਟਾਈਮ ਦੇਖ ਲਓ ਸ਼ਾਮ ਦਾ ਹੈ, ਤੇ ਸੂਰਜ ਐਂ ਨਿਕਲਿਆ ਪਿਆ ਪੂਰਾ ਤੇਜ਼। ਤਾਂ ਕਰਕੇ ਦੋਸਤੋ ਵੱਧ ਤੋਂ ਵੱਧ ਦਰਖਤ ਲਗਾਓ, ਹਰ ਇੱਕ ਮਨੁੱਖ ਲਾਵੇ ਇੱਕ ਇੱਕ ਰੁੱਖ, ਅਕਸਰ ਹੀ ਆਪਾਂ ਪੜ੍ਹਦੇ ਹੁੰਦੇ ਹਾਂ। ਤੇ ਪਾਣੀ ਨੂੰ ਬਚਾਓ। ਦੋ ਗੱਲਾਂ ਜ਼ਿੰਦਗੀ 'ਚ ਬਹੁਤ ਕੰਮ ਆਉਣਗੀਆਂ, ਜਿਹੜੀਆਂ ਆਪਣੇ ਜੀਵਨ ਨਾਲ ਜੁੜੀਆਂ ਹੋਈਆਂ। ਤੇ ਮੈਂ video ਪਾਉਂਗਾ, ਤੁਸੀਂ ਧਿਆਨ ਨਾਲ ਵੇਖਿਓ। ਆਹ ਵੇਖੋ, ਸੁਣਦੀ ਨਾ ਆਵਾਜ਼ ਪੰਛੀਆਂ ਦੀ।
ਤਾਂ ਕਰਕੇ ਦੋਸਤੋ ਬਸ ਮੈਂ ਤਾਂ ਇਹੀ ਤੁਹਾਨੂੰ ਬੇਨਤੀ ਕਰਦਾ, ਤੇ ਬਾਕੀ ਦਰਖਤਾਂ ਦੇ ਥੱਲੇ ਪਾਣੀ ਪੂਣੀ ਭਰ ਕੇ ਰੱਖ ਦਿਆ ਕਰੋ, ਜਾਂ ਜਾਨਵਰ ਪੰਛੀ ਆ ਵਿਚਾਰੇ ਉਹ ਪੀ ਲੈਣ, ਜਾਂ ਜਾਨਵਰ ਹੀ ਪੀ ਲੈਂਦੇ ਆ, ਜਿਵੇਂ ਪਸ਼ੂ ਫਿਰਦੇ ਆ। ਇਧਰ ਚਾਚਾ ਤਾਰਾ ਬੈਠਾ ਆ ਗਿਆ ਦੁਕਾਨ ਤੇ। ਹੋਰ ਬੱਬੂ ਆਇਆ ਫਿਰਦਾ। ਬੱਬੂ ਜੀ ਕੀ ਹਾਲ ਨੇ? ਵਧੀਆ। ਸਬਜ਼ੀ ਬਾਹਰ ਖੜੀ ਆਪਣੀ। ਆਹ ਦੇਖੋ ਜੀ ਸਬਜ਼ੀ ਚਾਚੇ ਤਾਰ ਨੇ ਪੂਰੀ ਐ ਬਣਾ ਰੱਖੀ ਵਧੀਆ। ਹੋ ਗਏ, ਵੈਰੀ ਗੁੱਡ। ਆਹ ਸੇ ਨਾ ਚਾਚਾ ਤੇਰੀਆਂ ਬੱਲਾਂ ਵਰਗੀਆਂ ਹਰੀਆਂ ਭਰੀਆਂ ਖੜੀਆਂ, ਉਹਦਾ ਕਾਰਨ ਆਏ ਇੱਕ ਤਾਂ ਪਾਣੀ ਟਾਈਮ ਤੇ ਪਾ ਦਿੰਦਾ, ਇੱਕ ਛਾਂ ਵੀ ਰੱਖਦਾ। ਛਾਂ ਹੋਣੀ ਬਹੁਤ ਜ਼ਰੂਰੀ ਹੈ ਇਹਨਾਂ ਚੀਜ਼ਾਂ ਵਾਸਤੇ, ਬਹੁਤ ਵਧੀਆ ਗੱਲ ਹੈ। ਆਵੇ ਪਾਣੀ ਪੂਣੀ ਟਾਈਮ ਤੇ ਪਾਉਂਦਾ, ਨਾਲੇ ਆਪਣੇ ਸਹੂਲਤਾਂ ਹੀ ਬਹੁਤ ਹੈ, ਜੇ ਮਰਜ਼ੀ ਕਰ ਲਓ ਤੁਸੀਂ। ਹੁਣ ਆਪਣੇ ਰੌਲਾ ਐ ਪੈਂਦਾ, ਜਦੋਂ ਟਾਹਲੀ ਹੋ ਜਾਂਦੀ ਹੈ ਪੰਜਾਹ ਹਜ਼ਾਰ ਦੀ ਭੜਕਾ ਦਿੰਦੇ ਆ। ਇਹ ਗਲਤ ਗੱਲ ਹੈ। ਚਾਰ ਰੁਪਈਏ ਆਉਂਦੇ ਟਾਹਲੀ ਵੇਚ ਦਿੰਦੇ ਆ, ਮੁੜ ਕੇ ਮੁੜ ਕੇ ਖੇਤ 'ਚ ਬੈਠਣ ਥਾਂ ਲੱਭਦੇ ਰਹਿੰਦੇ ਆਪਾਂ, ਚਾਦਰਾਂ ਹੀ ਪਾ ਲੈਂਦੇ ਆ, ਉਹ ਇੰਨੀਆਂ ਤਪਦੀਆਂ ਗੱਲਾਂ ਹੀ ਛੱਡ ਦਿਓ। ਤਾਂ ਕਰਕੇ ਦੋਸਤੋ ਧਿਆਨ ਰੱਖੋ, ਵੱਧ ਤੋਂ ਵੱਧ ਲਾਓ ਬੂਟੇ, ਤੇ ਜਲਦੀ ਅਸੀਂ ਤੇ ਸ਼ੁਰੂ ਕਰ ਰਹੇ ਹਾਂ। ਤੇ ਬਾਕੀ ਅੱਜ ਤੀਜਾ ਦਿਨ, ਅੱਜ ਵੀ ਇਹਦੇ ਰਾਤ ਨੂੰ ਮੀਂਹ ਹਨੇਰਾ ਮੀਂਹ ਹਨੇਰੀ ਆ ਸਕਦੀ ਹੈ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਰਾਤ ਨੂੰ ਪਹਿਲਾਂ ਹਨੇਰੀ ਆਉਂਦੀ ਹੈ, ਫਿਰ ਮਾੜਾ ਮੋਟਾ ਮੀਂਹ, ਜਿਹਦੇ ਨਾਲ ਰਾਤ ਨੂੰ ਲਾਈਟ ਜਾਂਦੀ ਭੱਜ, ਤੇ ਫਿਰ ਜਿੰਨੇ ਚਿਰ ਚੱਲਦੀ ਹਵਾ ਉਹਨਾਂ ਚਿਰ ਤਾਂ ਉਹਨਾਂ ਟਾਈਮ ਤਾਂ ਰਹਿੰਦਾ ਮੌਸਮ ਸਹੀ, ਤੇ ਜਦੋਂ ਹਵਾ ਬੰਦ ਹੋ ਜਾਂਦੀ ਹੈ ਤੇ ਫਿਰ ਤੁਹਾਨੂੰ ਪਤਾ ਮੱਛਰ ਖਾਂਦਾ, ਬੁਰਾ ਹਾਲ। ਇਨਵਰਟਰ ਤੇ ਐ ਦਾਤੀ ਵਾਲਾ ਪੱਖਾ ਚਲਾ ਲਈਦਾ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਏਸੀਆਂ ਨੇ ਕਰਨੀ ਆ ਜਾਂ ਕੋਈ ਕੂਲਰਾਂ ਨੇ ਕਰਨੀ ਆ। ਹਜੇ ਤੱਕ ਤਾਂ ਕੂਲਰ ਹੀ ਵਧੀਆ ਡੰਗ ਲਾਉਂਦੇ ਆ, ਹਜੇ ਹੁਮਸ ਨਹੀਂ ਨਾ ਹੋਈ, ਤੇ ਜਦੋਂ ਹੁਮਸ ਹੋ ਗਈ ਫਿਰ ਤੁਹਾਨੂੰ ਪਤਾ ਹੀ ਹੈ ਕੀ ਬਣਨਾ। ਤੇ ਹੁਣ ਵੀ ਚਾਚੇ ਵਰਗੇ ਦੱਸੀ ਜਾਂਦੇ ਸੀ ਰਾਤ ਨੂੰ ਮੀਂਹ ਆ ਸਕਦਾ, ਤੇ ਇਹਦਾ ਮਤਲਬ ਆਏਂ ਆ ਵੀ ਫੇਰ ਲਾਈਟ ਜਾਊਗੀ। ਅੱਗੇ ਇੱਕ ਸਟੇਟਸ ਪਾ ਰੱਖਿਆ ਸੀ, ਹਨੇਰੀ ਸੇ ਡਰ ਨਹੀਂ ਲੱਗਤਾ ਸਾਹਿਬ, ਲਾਈਟ ਜਾਣੇ ਸੇ ਲੱਗਤਾ ਹੈ, ਉਹ ਗੱਲ ਆ। ਤੇ ਲਾਈਟ ਤਾਂ ਹੁਣ ਗਰਮੀ 'ਚ ਬਹੁਤ ਜ਼ਰੂਰੀ ਹੈ, ਹੁਣ ਲਾਈਟ ਹੀ ਸਹਾਰਾ। ਤੇ ਸਭ ਤੋਂ ਸੰਘਣੀ ਛਾਂ ਹੁੰਦੀ ਇਹਦੀ, ਇਹਦੇ ਥੱਲੇ ਖੜ ਕੇ ਨਾ ਨਜ਼ਾਰਾ ਆ ਜਾਂਦਾ। ਇੱਕ ਮਾਂ ਬੋਹੜ ਦੀ ਛਾਂ ਆਂਹਦੇ ਹੁੰਦੇ ਆ ਵੀ ਬੋਹੜ ਦੀ ਛਾਂ ਮਾਂ ਦੇ ਮਤਲਬ ਛਾਂ ਵਰਗੀ ਹੁੰਦੀ ਹੈ। ਬਾਕੀ ਨੌਜਵਾਨ ਬੈਠੇ ਆ, ਕਰਦੇ ਆ ਵਾਰਤਾਲਾਪ ਇਹਨਾਂ ਨਾਲ, ਕੀ ਕਹਿੰਦੇ ਆ ਵੀ ਕਦੋਂ ਬੂਟੇ ਲਾਉਣੇ ਇਹਨਾਂ ਨੇ। ਹਾਂਜੀ ਕਰਮੂ ਜੀ, ਹੋਈ ਰਿਹਾ ਬੂਟਿਆਂ ਬਾਰੇ, ਬੂਟਿਆਂ ਬਾਰੇ ਰਾਇ ਕਰੀ ਕਿਸੇ ਨਾਲ? ਕਰੋ ਤਾਂ ਹੀ ਸਟਾਰਟ ਕਰਨੇ ਆ। ਉਹ ਰਾਇ ਰੂ ਕਰ ਲਈ ਸਾਰੇ ਨਾਲ,
ਹਜੇ ਤਾਂ ਹਜੇ ਤਾਂ ਬਚਣਗੇ ਯਾਰ।
ਅੱਜ ਲਿਆਉਂਦੇ ਮੈਂ
ਹੈ ਮੰਨਾ, ਹਜੇ ਤਾਂ ਲਾਉਣ ਦਾ ਫਾਇਦਾ ਨਹੀਂ ਮਾਨ ਸਾਹਿਬ।
ਕਲੀਅਰ ਹੈ ਜਮਾ ਨਾ? ਉਹ ਤਾਂ ਮੀਂਹ ਵਾਲੇ ਮੌਸਮ 'ਚ ਫਾਇਦਾ, ਪਰ ਤਿਆਰੀ ਤੁਰੀ ਤਾਂ ਕਰ ਲਈਏ ਨਾ।
ਮੀਂਹ ਮੂੰਹ ਪੈਣ ਲੱਗ ਜਾਣ ਨਾ।
ਉਹਨੇ ਹੁਣ ਅਗਲੇ ਮਹੀਨੇ ਤਿਆਰ ਆ ਕੰਮ। ਹਾਂ, ਦੇਸੀ ਮਹੀਨੇ ਹਿਸਾਬ ਨਾਲ ਅਗਲੇ ਮਹੀਨੇ ਕੰਮ ਤਿਆਰ ਹੋ ਜਾਊਗਾ। ਲੈ ਕੇ ਪ੍ਰਮਾਤਮਾ ਦਾ ਨਾਂ ਚੱਕ ਦਾਂਗੇ ਫੱਟੇ ਕਣੀ ਕਾਲਿਆ ਹੈ। ਜਿੱਥੇ ਤੁਸੀਂ ਆਖੋਗੇ ਪਿੰਡ ਵਾਲੇ ਉੱਥੇ ਠੋਕਦੇ, ਪਰ ਲਾਉਣੇ ਉੱਥੇ ਹੀ ਆ ਜਿੱਥੇ ਪਾਣੀ ਪੈ ਜਾਣਾ। ਵਾਟਰ ਵਾਕਸ ਕਰ ਲਓ, ਸਹੀ ਗੱਲ ਹੈ। ਜੰਗਲ ਨੂੰ ਤਿਆਰ ਕਰ ਦਿਓ, ਵਧੀਆ ਹੋ ਜੂ। ਸਾਰੇ ਲਾਵਾਂਗੇ ਅਸੀਂ ਆਪ, ਅਸੀਂ ਲਾ ਪੰਚਾਇਤ ਨਹੀਂ, ਅਸੀਂ ਲਾਵਾਂਗੇ।
ਪੜਤਾਲੇ ਨਾ ਫੇਰ ਉਹ ਗੱਲ ਮਾੜੀ।
ਅੱਗੇ ਵੀ ਅਸੀਂ ਲਾਏ ਸੀ।
ਸੜਕ ਤੇ ਵੀ ਲਾ ਦਾਂਗੇ।
ਨਹੀਂ, ਇਹਦੀ ਗੱਲ ਵੀ ਸਹੀ ਹੈ, ਸਾਰਾ ਵਾਟਰ ਹਰਾ ਭਰਾ ਕਰ ਦਿਓ ਯਾਰ, ਵਧੀਆ ਨਜ਼ਾਰਾ ਆ ਜਾਊਗਾ। ਨਾਲੇ ਥਾਂ ਬਹੁਤ ਹੈ, ਨਾਲੇ ਪਾਣੀ ਵਾਧੂ ਹੈ।
ਪੈਪ ਲੱਗ ਗਿਆ ਵੱਡੀ।
ਸੇਵਾ ਜੇ ਕੋਈ ਐਵੇਂ ਇੰਦਾ ਨਹੀਂ, ਕੋਈ ਦੁਪਹਿਰੇ ਬਹਿ ਜਾਏਗਾ ਜਾ ਕੇ ਵਾਟਰ ਬਾਕਸ ਅਗਲਾ ਬਹਿ ਤੇ ਜਾਊ। ਹਾਂ, ਨਹੀਂ ਸਹੀ ਗੱਲ ਹੈ।
ਇਹ ਮਾਨ ਸਾਹਿਬ, ਨਲਕਾ ਲਾਉਣਾ ਤੇ ਸੰਯੋਗ ਲੋਕਾਂ ਦਾ ਲੈਣਾ ਹੈ।
ਉਹ ਵੀ ਕਰ ਲਾਂ, ਕੋਈ ਨਹੀਂ। ਕਿੱਥੇ ਲਾਉਣਾ? ਅੱਡੇ ਤੇ।
ਆਏ ਥੱਲੇ ਆਪ।
ਪਾਣੀ ਕਿਹੋ ਜਿਹਾ ਆਪਣਾ? ਸਾਡਾ ਪਾਣੀ ਚਾਹੀਦਾ ਨਹੀਂ ਹੋਣਾ, ਬਾਹਲਾ ਬੇਕਾਰ ਪਾਣੀ ਹੈ ਯਾਰ। ਹੁਣ ਬਸ ਗੱਲ ਤਾਂ ਇਹ ਹੋ ਗਈ ਕਰਮੋ, ਵਾਟਰ ਬਾਕਸ ਸਾਰਾ ਭਰਾ ਕਰਾਂਗੇ ਸਾਰਾ। ਲਓ ਵੀ ਦੋਸਤੋ, ਅਸੀਂ ਰਾਇ ਕਰ ਲਈ ਵੀ ਵਾਟਰ ਬਾਕਸ ਸਾਰਾ ਭਰਾ ਕਰ ਦਿੰਦੇ। ਉੱਥੇ ਐ ਇੱਕ ਤਾਂ ਪਾਣੀ ਵਾਧੂ ਹੈ, ਇੱਕ ਜਗ੍ਹਾ ਬਹੁਤ ਖੁੱਲੀ ਹੈ, ਜੰਗਲ ਬਣ ਜੂ ਪੂਰਾ ਸੋਹਣਾ, ਜਿਵੇਂ ਪਹਿਲਾਂ ਹੁੰਦਾ ਸੀ ਆਪਣੇ। ਚਲੋ ਜੀ, ਬਹੁਤ ਬਹੁਤ ਧੰਨਵਾਦ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੁਮਾਨ ਤੇ ਤੁਹਾਨੂੰ ਮੈਂ ਦੱਸਿਆ ਸੀ ਅਸੀਂ ਬੂਟੇ ਲਾਉਣੇ ਆ। ਸੋ ਅਸੀਂ ਅੱਜ ਆਪ ਟਰੈਕਟਰ ਲਿਆ ਕੇ ਬੂਟੇ ਲੈ ਕੇ ਆਏ ਤੇ ਕੱਲ ਨੂੰ ਸਾਢੇ ਛੇ ਵਜੇ ਅਸੀਂ ਬੂਟੇ ਲਾਉਣੇ ਸ਼ੁਰੂ ਕਰਾਂਗੇ ਗੁਰਦੁਆਰਾ ਸਾਹਿਬ ਤੋਂ, ਤੇ ਸਾਡੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਵੀ ਸਾਡਾ ਸਹਿਯੋਗ ਦਿਓ ਆ ਕੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਅਸੀਂ ਪਹਿਲਾਂ ਵੀ ਬੂਟੇ ਲਾਏ ਸੀ, ਅੱਜ ਫਿਰ ਅਸੀਂ ਬੂਟੇ ਲੈ ਕੇ ਜਾ ਰਹੇ ਹਾਂ, ਬੂਟੇ ਲਾਵਾਂਗੇ। ਵੱਧ ਤੋਂ ਵੱਧ ਬੂਟੇ ਲਾਓ, ਸਾਰਿਆਂ ਨੂੰ ਬੇਨਤੀ, ਜਿਹੜੇ ਅਸੀਂ ਪਹਿਲਾਂ ਬੂਟੇ ਲਾਏ ਸੀ ਬਹੁਤ ਵਧੀਆ ਚੱਲੇ ਆ, ਤੇ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਬੂਟੇ ਲਾਓ। ਧੰਨਵਾਦ।